ਜੇ ਜੀ ਸਾਨੂੰ ਪਤਾ ਲੱਗਾ ਕੱਲ ਸ਼ਾਮਾਂ ਨੂੰ ਇਥੇ ਤਾਂ ਦੇ ਵਿੱਚ ਬੰਦੇ ਭੇਜ ਦੇ ਦੋ ਮੈਂ ਹੱਡਕੁਆਟਰ ਤੇ ਫੋਨ ਕੀਤਾ ਫਿਰ ਪੁਲਸ ਆਈ ਉਹ ਤੋਂ ਬਾਅਦ ਪਤਾ ਲੱਗਾ ਕਿ ਇੱਕ ਇੱਕ ਬੰਦਾ ਚੰਗੀ ਦੇ ਵਿੱਚ ਉੱਥੇ ਵੀ ਉਹਦੀ ਵੀ ਆਪਣਾ ਮੋਟਰ ਉਹ ਤੋਂ ਬਾਅਦ ਫਿਰ ਮੁਲਾਜ਼ਮ ਆਏ ਦੀਨਾਂ ਦੇ ਥਾਣੇ ਵਾਲੇ ਉਹ ਲੈ ਕੇ ਟਰਾਲੀ ਚ ਪਾ ਕੇ ਔਰ ਇਹ ਸਾਰੀ ਜਿਹੜੀ ਘਟਨਾ ਹੋਈ ਹੈ ਇਹ ਚਿੱਤੇ ਤੇ ਵੀ ਹੋਈ ਜਾਏ ਕਿਉਂਕਿ ਟੀਕੇ ਲਾਉਂਦੇ ਆ ਗਰਮੀ ਬਹੁਤ ਜ਼ਿਆਦਾ ਹੈ ਪਾਣੀ ਤਾਂ ਨਹੀਂ ਮਿਲਿਆ ਨਹੀਂ ਤੋਂ ਅਜੇ ਲਾਸ਼ਾਂ ਦਾ ਜਿਹੜਾ ਕਾਰਨ ਕੀ ਹੈ ਉਹ ਅਜੇ ਸਾਨੂੰ ਡਾਕਟਰ ਦੀ ਰਿਪੋਰਟ ਤੋਂ ਬਾਅਦ ਹੀ ਪਤਾ ਚੱਲੇਗਾ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ ਤੇ ਸਾਡਾ ਇਹ ਜਿਹੜਾ ਐਕਸ਼ਨ ਹੈ ਇਹ ਜਿਹੜਾ ਅੱਗੇ ਵੀ ਅਸੀਂ ਐਕਸ਼ਨ ਕਰਦੇ ਹਾਂ ਉਸ ਮੁਤਾਬਕ ਅਸੀਂ ਐਕਸ਼ਨ ਕਰ ਰਹੇ ਹਾਂ ਔਰ ਕੱਲ ਵੀ ਅਸੀਂ ਬਾਰਡਰ ਵਾਲੇ ਪਾਸਾ ਕਵਰ ਕੀਤਾ ਸੀਗਾ ਮਾਨਯੋਗ ਐਸਐਸਪੀ ਸਾਹਿਬ ਦੇ ਨਾਲ ਆਏ ਸੀਗੇ ਅੱਜ ਵੀ ਹੈੱਡਕੁਆਰਟਰ ਦੀ ਫੋਰਸ ਸਾਡੇ ਐਸਓਜੀ ਕਮਾਂਡੋਜ਼ ਔਰ ਸਬ-ਡਿਵੀਜ਼ਨ ਦਿਨਾਨਗਰ ਦੀ ਫੋਰਸ ਸਾਰਿਆਂ ਨਾਲ ਕੇ ਇੱਕ ਆਪਰੇਸ਼ਨ ਚਲਾਇਆ ਹੈਗਾ ਕੀ ਡੇਟਾ ਸਾਂਸ ਜਿਹੜਾ ਮਤਲਬ ਕਿ ਨਸ਼ਿਆਂ ਦੇ ਬਾਰੇ ਜਾਣਿਆ ਜਾਂਦਾ ਇਹਦੇ ਵਿੱਚ ਜਿਹੜੇ ਸ਼ੱਕੀ ਬੰਦੇ ਨੇ ਇਹਨਾਂ ਨੂੰ ਅਸੀਂ ਕੁਛ ਕਿਛ ਕਰਨ ਵਾਸਤੇ ਤੇ ਅਪਰੀਹੈਂਡ ਕਰਕੇ ਅਸੀਂ ਲੈ ਗਏ ਕੀ ਕੱਢ ਰਹੇ ਇਹ ਪਿੰਡ ਚ ਕੀ ਇਹਦਾ ਕਾਰਨ ਸੀ ਸਮਝਿਓ ਇਹ ਜੀ ਸਾਨੂੰ ਪਤਾ ਲੱਗਾ ਕੱਲ ਸ਼ਾਮਾਂ ਨੂੰ ਇਥੇ ਤਾਂ ਦੇ ਵਿੱਚ ਬੰਦੇ ਭੇਦੇ ਦੋ ਹਾਂ ਜੀ ਮੈਨੂੰ ਪਤਾ ਲੱਗਾ ਪਿੰਡ ਵਾਲੇ ਤੇ ਕੋਈ ਜ਼ਿਆਦਾ ਨਹੀਂ ਪੁਲਿਸ ਨੂੰ ਨਹੀਂ ਬੁਲਾਣਾ ਚਾਹੁੰਦੇ ਉਹ ਤਾਂ ਕਹਿੰਦੇ ਕਿ ਚਲੋ ਖੁਦ-ਮੁਦ ਹੋ ਜੇ ਪਰ ਲੇਕਿਨ ਮੈਂ ਹੱਡਕੁਆਟਰ ਤੇ ਫੋਨ ਕੀਤਾ ਫਿਰ ਪੁਲਿਸ ਆਈ ਉਸ ਤੋਂ ਬਾਅਦ ਪਤਾ ਲੱਗਾ ਪੇਤੇ ਇੱਕ ਬੰਦਾ ਚੰਗੀ ਦੇ ਵਿੱਚ ਉੱਥੇ ਵੀ ਉਹਦੀ ਵੀ ਆਪਣਾ ਮੌਤ ਹੋ ਗਈ ਤੇ ਉਸ ਤੋਂ ਬਾਅਦ ਫਿਰ ਮੁਲਾਜ਼ਮ ਆਏ ਦੀਨਾਨਗ ਥਾਣੇ ਵਾਲੇ ਉਹ ਲੈ ਕੇ ਟਰਾਲੀ 'ਚ ਪਾ ਕੇ ਔਰ ਇਹ ਸਾਰੀ ਜਿਹੜੀ ਘਟਨਾ ਹੋਈ ਹੈ ਇਹ ਚਿੱਤੇ ਤੇ ਵੀ ਹੋਈ ਹੈ ਕਿਉਂਕਿ ਟੀਕੇ ਲਾਉਂਦੇ ਆ ਗਰਮੀ ਬਹੁਤ ਜ਼ਿਆਦਾ ਹੈ ਪਾਣੀ ਤਾਂ ਨਹੀਂ ਮਿਲਿਆ ਨੀ ਰੋ। ਓਕੇ। ਹਾਂ ਜੀ ਪੁਰੇ। ਕਦੋਂ ਦੇ ਬੰਦੇ ਮਾਰੇ ਲੱਗਦੇ ਆ? ਕਰ ਦੇ। ਕਦੋਂ ਦੇ ਲੱਗਦੇ ਕਿੰਨੇ ਦਿਨਾਂ ਮਾਰੇ ਨੂੰ? ਇਹ ਨਹੀਂ ਪਤਾ। ਉਹ ਹੀ ਖੇਤਾਂ ਦੇ ਜਲਚਾਰੀਆਂ ਟੂੜੀਆਂ ਦੇ ਸੀ ਨਹੀਂ ਜੇ ਸਾਨੂੰ ਪਤਾ ਲੱਗਾ ਮੈਂ ਤਾਂ ਉੱਥੇ ਜਾ ਕੇ ਵੀ ਨਹੀਂ ਵੇਖਿਆ। ਅੱਜ ਪੁਲਿਸ ਆਈ ਪਿੰਡ 'ਚ। ਅੱਜ ਆਈ ਪੁਲਿਸ। ਕੀ ਕਰਦੀ ਪੁਲਿਸ? ਉਹ ਉਹਨਾਂ ਦਾ ਦਰਬੰਦੀ ਕੀਤੀ ਐ, ਸਾਰੇ ਪਿੰਡ ਦੇ ਤਲਾਸ਼ੀ ਲਈ ਐ। ਹੂੰ। ਤੇ ਹੁਣ ਮੈਨੂੰ ਇਹਨਾਂ ਨਹੀਂ ਪਤਾ ਵੀ ਕਿੰਨੇ ਕੋਨਾ ਗਿਸਦਾਰ ਕੀਤੇ, ਕਿੰਨੇ ਨਹੀਂ ਕੀਤੇ ਆ। ਬਾਕੀ ਜਿਹੜੇ ਬੰਦੇ ਮਜ਼ਰਮ ਆ ਉਹ ਸਭ ਪੱਜ ਬੁੱਧ ਗਏ। ਹੂੰ। ਕਟਾ ਵੇਖਦਾ ਸ਼ਰੇਮ ਕਹਿਆ ਵੇਖਦਾ ਹੀ ਹੂੰ ਮੈਂ ਆਪ ਨੂੰ ਕਈ ਵਾਰੀ ਜਾ ਕੇ ਮਿਲਿਆ ਹੂੰ ਉਹਨਾਂ ਮੈਨੂੰ ਨੰਬਰ ਵੀ ਦਿੱਤਾ ਹੂੰ ਹੁਣ ਅਸੀਂ ਐਸ ਕਰਕੇ ਪਿੱਛੇ ਹਟ ਗਏ ਵੀ ਜਿਹੜੇ ਉਹਨਾਂ ਦੇ ਮੁਲਾਜ਼ਮ ਐ ਉਹ ਉਹਨਾਂ ਦੀ ਮਿਲੀਪੁਗਤ ਹੋ ਜਾਂਦੀ ਆ ਤੇ ਅਸੀਂ ਬੁਰੇ ਬਣ ਜਾਂਦੇ ਆ ਹਰ ਹਰ ਬੰਦੇ ਤੋਂ ਬੁਰੇ ਬਣ ਜਾਂਦੇ ਆ ਤੇ ਅਸੀਂ ਕਿਉਂ ਕਿਸੇ ਕੋਲੋਂ ਆਪਣੀ ਬੇਇੱਜ਼ਤੀ ਕਰਾਈਏ ਹੂੰ ਐਸ ਕਰਕੇ ਅਸੀਂ ਪਿੱਛੇ ਹਟ ਗਏ ਹੁਣ ਅਸੀਂ ਨਹੀਂ ਜਾਣੇ ਤੇ ਨਾਇਬ ਸਾਹਿਬ ਨੂੰ ਕੋਸ਼ਿਸ਼ ਕਿ ਜਾ ਕੇ ਨੇ ਠੀਕ ਹੈ ਇਹ ਚਾਹੀਦਾ ਅਸੀਂ ਇਹ ਚਾਹੁੰਦੇ ਆ ਕਿ ਚਲੋ ਨੋਜ਼ਮਾਨੀ ਜਿਹੜੀ ਕਰੇ ਕਰਦੀ ਹੈ ਹਰ ਘਰ ਤੇ ਇੱਕ ਇੱਕ ਦੋ ਦੋ ਜਿਹੜਾ ਕਿ ਲਟਕਾ ਆ ਉਹ ਕਿਤੇ ਗਰਸਤ ਆ ਮਿਲੀਆਂ ਉਹ ਤਿੰਨ ਅਲੱਗ ਅਲੱਗ ਜਗ੍ਹਾ ਤੋਂ ਮਿਲੀਆਂ ਇੱਕੋ ਜਗ੍ਹਾ ਤੋਂ ਨਹੀਂ ਮਿਲੀਆਂ ਔਰ ਅਜੇ ਲਾਸ਼ਾਂ ਦਾ ਜਿਹੜਾ ਕਾਰਨ ਕੀ ਆ ਉਹ ਅਜੇ ਸਾਨੂੰ ਡਾਕਟਰ ਦੀ ਰਿਪੋਰਟ ਤੋਂ ਬਾਅਦ ਹੀ ਫਲਸ ਚਲੇਗਾ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ ਤੇ ਸਾਡਾ ਇਹ ਜਿਹੜਾ ਐਕਸ਼ਨ ਆ ਇਹ ਜਿਹੜਾ ਅੱਗੇ ਵੀ ਅਸੀਂ ਐਕਸ਼ਨ ਕਰਦੇ ਆ ਉਸ ਮੁਤਾਬਕ ਅਸੀਂ ਐਕਸ਼ਨ ਕਰ ਰਹੇ ਆ ਔਰ ਕੱਲ ਵੀ ਅਸੀਂ ਬਾਰਡਰ ਵਾਲੇ ਪਾਸਾ ਕਵਰ ਕੀਤਾ ਸੀਗਾ ਮਾਨਯੋਗ ਐਸਐਸਪੀ ਸਾਹਿਬ ਵੀ ਨਾਲ ਆਏ ਸੀਗੇ ਅੱਜ ਵੀ ਹੈੱਡਕਵਰਟਰ ਦੀ ਫੋਰਸ ਸਾਡੇ ਐਸਓਜੀ ਕਮਾਂਡੋਜ਼ ਔਰ ਸਬ-ਡਿਵੀਜ਼ਨ ਦਿਨਾਨਗਰ ਦੀ ਫੋਰਸ ਸਾਰਿਆਂ ਰਲ ਕੇ ਇਹਤੂ ਆਪਰੇਸ਼ਨ ਚਲਾਇਆ ਹੈਗਾ ਕਿ ਡਾਟਾ ਸਾਂਸੀਆ ਜਿਹੜਾ ਮਤਲਬ ਕਿ ਨਸ਼ਿਆਂ ਦੇ ਬਾਰੇ ਜਾਣਿਆ ਜਾਂਦਾ ਇਹਦੇ ਵਿੱਚ ਜਿਹੜੇ ਸ਼ੱਕੀ ਬੰਦੇ ਨੇ ਇਹਨਾਂ ਨੂੰ ਅਸੀਂ ਕੋਚੇਚ ਕਰਨ ਵਾਸਤੇ ਤੇ ਅਪਰੀਹੈਂਡ ਕਰਕੇ ਉਸੇ 잡ਾਇਆ ਸਰ ਜਿਹੜੇ ਤਿੰਨ ਬੰਦੇ ਮਿਲੋਂ ਦੀ ਕੋ ਪਛਾਣ ਹੋ ਸਕੀ ਆ ਉਹਨਾਂ ਦੇ ਵਿੱਚੋਂ ਇੱਕ ਵਿਅਕਤੀ ਦੀ ਪਛਾਣ ਹੋ ਗਈ ਹੈ ਜਿਹੜਾ ਤਾਰਾਗੜ ਥਾਣੇ ਪਠਾਨਕੋਟ ਜ਼ਿਲ੍ਹੇ ਦੇ ਰਹਿਣ ਵਾਲਾ ਤੇ ਦੋ ਜਣੇ ਦੀ ਜੇ ਪਛਾਣ ਨਹੀਂ ਹੋ ਸਕੀ ਉਹਨਾਂ ਦੀ ਪਛਾਣ ਜਦੋਂ ਹੋ ਜੇਗੀ ਅਸੀਂ ਉਹਨਾਂ ਦੇ ਵਾਸਤੇ ਸ਼ਰੋਗੋਗਾਲ ਪੰਜਾਬ ਕੱਢਿਆ ਹੈਗਾ ਤੇ ਜਦੋਂ ਹੀ ਉਹਨਾਂ ਦਾ ਪਤਾ ਲੱਗੇਗਾ ਕਿਵੇਂ ਨਾ ਸਰ ਕਿਹੜੇ ਪਿੰਡੋਂ ਮਿਲਿਆ ਨੇ ਕਿਸ-ਕਿਸ ਦੇ ਲੱਗੇ ਅਜੇ ਅਜੇ ਉਹਨਾਂ ਦਾ ਕਾਰਨ ਤਾਂ ਨਹੀਂ ਅਜੇ ਦੱਸ ਸਕਦੇ ਕੀ ਕਾਰਨ ਪਰ ਜਿਹੜੀਆਂ ਦੋ ਲਾਸ਼ਾਂ ਉਹ ਡੇਟਾ ਸੈਂਸੀਆਂ ਤੇ ਲੱਗੂ ਮਿਲੀਆਂ ਸੀਗੀਆਂ ਤੇ ਇੱਕ ਲਾਸ਼ ਜਿਹੜੀ ਆ ਉਹ ਨਾਨਾ ਨਗਰ ਵਾਲੇ ਪਾਸੇ ਆਨੰਦਪੁਰ ਦੇ ਸਾਹਮਣੇ ਜਿਹੜਾ ਪੱਠਾ ਆ ਉਹ ਲੱਗੂ ਕਿੰਨੀ ਕਿੰਨੀ ਏਜ ਹੈ ਜੀ ਵੈਸੇ ਇਹਨਾਂ ਦੀ ਇਹਨਾਂ ਦੀ ਏਜ ਤਕਰੀਬਨ ਜੀ ਜਿਹੜਾ ਉਧਰੋਂ ਪੱਠੇ ਤੇ ਲੱਗੂ ਜਿਹੜੀ ਮਿਲਿਆ ਉਹਦੀ ਏਜ ਕਰੀ 35 ਸਾਲ ਤੇ ਇੱਥੇ ਜਿਹੜੀ ਜਿਹੜੀਆਂ ਲਾਸ਼ ਮਿਲੀਆਂ ਦੋ ਉਹਦੇ ਵੀ ਏਜ ਕਰੀ ਕਰੀਬਤੀ 35 ਸਾਲ ਦੀ ਹੈ ਇਲਾਕੇ ਨੂੰ ਸੀਲ ਕੀਤਾ ਗਿਆ ਜੀ ਹਾਂਜੀ ਪੂਰੇ ਇਲਾਕੇ ਨੂੰ ਪੂਰੇ ਪਿੰਡ ਨੂੰ ਐਸਓ ਜੀ ਕਮਾਂਡੋਜ਼ ਨਾਲ ਸੀਲ ਕਰਕੇ ਔਰ ਇਹਦੇ ਵਿੱਚ ਮੇਰੇ ਨਾਲ ਡੀਐਸਪੀ ਹੈੱਡ ਕੁਆਰਟਰ ਔਰ ਐਸਪੀ ਡੀ ਜਿਹੜੇ ਉਹ ਇਸ ਪੂਰੇ ਆਪਰੇਸ਼ਨ ਨੂੰ ਸੁਪਰਵਾਈਜ਼ ਕਰ ਰਹੇ ਨੇ ਔਰ ਪੂਰਾ ਕਾਡਨ ਕਰਕੇ ਫਿਰ ਇਕੱਲੇ ਇਕੱਲੇ ਘਰ ਨੂੰ ਅਸੀਂ ਕਵਰ ਕੀਤਾ ਉਹਦੇ ਵਿੱਚ ਜਿਸ ਦਾ ਤੇ ਆਪੇ ਬਾਰੀ ਬੰਦੇ ਨੂੰ ਜਿਹੜਾ ਉਹ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਦੇਖੋ ਜੀ ਉਹ ਬਾਹਰੀ ਬੰਦੇ ਨੂੰ ਬਾਹਰੀ ਬੰਦੇ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਔਰ ਅੰਦਰ ਵਾਲੇ ਬੰਦੇ ਨੂੰ ਬਾਹਰ ਨਹੀਂ ਜਾਣ ਦਿੱਤਾ ਜਾ ਰਿਹਾ ਉਹਦੇ ਵਾਸਤੇ ਕਾਰਨ ਇਹ ਆ ਵੀ ਸਾਨੂੰ ਇਹ ਆ ਕਿ ਜੇ ਕੋਈ ਸ਼ੱਕੀ ਬੰਦਾ ਉਹ ਭੱਜਣ ਦੀ ਕੋਸ਼ਿਸ਼ ਕਰੇਗਾ ਤਾਂ ਉਹ ਸਾਡੇ ਅੜਕੇ ਆ ਜਾਊਗਾ ਜੀ ਇਸ ਕਰਕੇ ਅਸੀਂ ਉਹਨੂੰ ਸੀਲ ਕੀਤਾ ਪਿੰਡ ਨੂੰ ਔਰ ਜੇ ਕੋਈ ਬਾਰੀ ਬੰਦਾ ਉਹਦੀ ਹੈਲਪ ਕਰਨ ਵਾਸਤੇ ਆਏਗਾ ਤੇ ਉਹਨੂੰ ਵੀ ਅਸੀਂ ਪ੍ਰੀਵੈਂਟ ਕਰਨਾ ਕੋਈ ਬਰਾਂਦਗੀ ਵਗੈਰਾ ਹੋਈ ਸਰ ਕੋਈ ਨਹੀਂ ਆਏ ਇਸ ਆਪਰੇਸ਼ਨ ਦੇ ਵਿੱਚ ਬਰਾਂਦਗੀ ਪਰਪਸ ਨਹੀਂ ਇਸ ਆਪਰੇਸ਼ਨ ਦੇ ਵਿੱਚ ਸਾਡਾ ਪਰਪਸ ਇਹ ਸੀਗਾ ਵੀ ਜਿਹੜੇ ਬੰਦੇ ਸ਼ੱਕੀ ਜਾਣੇ ਜਾਂਦੇ ਆ ਉਹਨਾਂ ਨੂੰ ਕੁਝ ਕਿਸਵਸਤ ਲਈ ਉਹ ਨਸ਼ੇ ਦਾ ਕੰਮ ਕਰਦੇ ਜਿਦੋਂ ਤੁਸੀਂ ਖੁਦ ਕਿਹਾ ਕਿ ਗੜ ਹੈਗਾ ਇਹ ਨਸ਼ੇ ਦਾ ਠੀਕ ਹੈ ਨਾ ਇਸ ਤੋਂ ਪਹਿਲਾਂ ਵੀ ਕੁਝ ਚਾਹੀ ਹੋ ਗਿਆ ਫਿਰ ਇਹ ਲੱਗੇ ਰਹੇ ਬੰਦੇ ਮਰੇ ਨੇ ਜਿਹੜੇ ਲੱਗੇ ਲਾਸ਼ਾਂ ਮਿਲੀਆਂ ਨੇ ਲੱਗਦਾ ਵੀ ਨਸ਼ਾ ਹੋ ਸਕਦਾ ਕਿਦਾਂ ਹੋ ਸਕਦਾ ਨਹੀਂ ਇਹਦੇ ਬਾਰੇ ਅਜੇ ਕੁਝ ਨਹੀਂ ਕਿਹਾ ਜਾ ਸਕਦਾ ਉਹ ਡਾਕਟਰੀ ਰਿਪੋਰਟ ਆਉਣ ਤੋਂ ਬਾਅਦ ਹੀ ਕਿਹਾ ਜਾ ਸਕਦਾ ਜੀ ਇਸ ਦਾ ਤੁਸੀਂ ਕ ਚਾਂ ਦਾ ਇਨਸਟੇਟ ਵਾਪੇ ਹੋਇਆ ਜੀ ਸੀਲ ਅੱਜ ਕੀਤਾ ਜਾ ਰਿਹਾ ਸੀਲ ਅੱਜ ਕੀਤਾ ਜਾ ਨਹੀਂ ਇਹ ਕੱਲ ਵੀ ਸ਼ਾਮ ਨੂੰ ਹੋਇਆ ਜੀ ਆਪਰੇਸ਼ਨ ਤੁਹਾਡੀ ਨੋਲੇਜ ਨਹੀਂ ਹੋਊਗਾ ਕੱਲ ਸ਼ਾਮ ਨੂੰ ਵੀ ਇੱਥੇ ਆਪਾਂ ਆਏ ਸੀਗੇ ਸਾਡੀ ਫੋਰਸ ਆਈ ਸੀਗੇ ਕੱਲ ਸ਼ਾਮ ਵੀ ਆਪਰੇਸ਼ਨ ਹੋਇਆ ਜੀ ਅੱਜ ਵੀ ਹੋਇਆ